ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਲਓ ਜੀ, ਹੋ ਗਈ ਸ ਸਵੇਰ, ਹੁਣ ਸਵੇਰ ਦਾ ਟਾਈਮ ਹੈ ਇਹ, ਤੇ ਮੈਂ ਦੇ ਰਹੀ ਹਾਂ ਇੱਥੇ ਚੁੱਲ੍ਹੇ ਨੂੰ ਪੋਚਾ, ਤੇ ਇੱਥੇ ਮੇਰੀ ਸੱਸ ਲੱਗੀ ਹੈ, ਯਾਨੀ ਕਿ ਮੰਮੀ ਵੀਡੀਓ ਬਣਾਉਣ ਮੇਰੀ। ਮੈਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਵੀਡੀਓ ਬਣਾਓ, ਨਾਲੇ ਸਿੱਖ ਜਾਓਗੇ ਹੌਲੀ ਹੌਲੀ ਬਣਾਉਣਾ। ਮੈਂ ਦਿੰਦੀ ਹਾਂ ਚੁੱਲ੍ਹੇ ਨੂੰ ਪੋਚਾ ਵੀ ਨਾਲੇ, ਕਿਉਂਕਿ ਮੰਮੀ ਨੂੰ, ਮਤਲਬ ਮੇਰੀ ਸੱਸ ਨੂੰ ਇੰਨੀ ਵੀਡੀਓ ਬਣਾਉਣੀ ਨਹੀਂ ਆਉਂਦੀ ਹੈਗੀ। ਉਹ ਥੋੜ੍ਹੀ ਜਿਹੀ ਮਤਲਬ ਹਿੱਲਦੀ ਡੁੱਲਦੀ ਜ਼ਿਆਦੇ ਨੇ, ਇਸ ਕਰਕੇ ਤਾਂ ਮੈਂ ਕਿਹਾ ਵੀ ਅੱਜ ਤੁਸੀਂ ਵੀਡੀਓ ਬਣਾਓ, ਨਾਲੇ ਹੌਲੀ ਹੌਲੀ ਸਿੱਖ ਜੂਗੇ। ਕਈ ਵਾਰ ਘਰੇ ਕੋਈ ਨਹੀਂ ਹੁੰਦਾ ਤਾਂ ਤੁਸੀਂ ਹੈਲਪ ਕਰ ਦਿਆ ਕਰੋ ਵੀਡੀਓ ਬਣਾਉਣ 'ਚ। ਅਤੇ ਇੱਥੇ ਮੈਂ ਦੇ ਰਹੀ ਹਾਂ ਚੁੱਲ੍ਹਿਆਂ ਨੂੰ ਪੋਚਾ। ਜਿਵੇਂ ਕਿ ਤੁਹਾਨੂੰ ਪਤਾ ਸਾਡੇ ਦੋ ਚੁੱਲ੍ਹੇ ਨੇ, ਪਹਿਲਾਂ ਮੈਂ ਅੰਦਰਲੇ ਬਾਹਰਲੇ ਚੁੱਲ੍ਹੇ ਨੂੰ ਪੋਚਾ ਦਿਆ, ਫਿਰ ਮੈਂ ਬਾਅਦ 'ਚ ਅੰਦਰਲੇ ਚੁੱਲ੍ਹੇ ਨੂੰ।
ਥੋੜੇ ਜਿਹੇ ਭਿੰਡੀਆਂ ਕਰ ਲਾਂਗੇ, ਥੋੜਾ ਜਿਹਾ ਲੋਪੀਆ।
ਲਓ ਜੀ, ਟਾਈਮ ਹੋ ਗਿਆ ਉੱਧਰ ਢਾਈ ਵੱਜਣ ਵਾਲੇ ਹੋ ਗਏ।
ਅਬੂ ਵੀ ਲੋਪੀਆ ਖਾਊਗਾ ਹੈ।
ਇੱਧਰ ਅਬੂ ਖਾਊਗਾ ਆਲੂ, ਲੋਬੀਓ ਚੋਂ ਆਲੂ ਕੱਢ ਕੇ।
ਹਾਂ, ਇਹ ਆਲੂ ਖਾਂਦਾ ਹੁੰਦਾ।
ਹਾਂ, ਇਹ ਹਰੀਓ ਵੀ ਤਾਂ ਆਲੂ ਆਲੂ ਖਾਣਗੇ ਕੱਢ ਕੇ।
ਆਲੂ ਥੋੜੇ ਜਿਹੇ ਭਰਿੰਡੀਆਂ ਬਣਾ ਲਾਂਗੇ, ਹਨਾ ਅਬੂ?
ਹਾਂ, ਤੇ ਇੱਧਰ ਮੰਮੀ ਛਿੱਲਣ ਲੱਗੀ ਹੈ ਫਲੀਆਂ ਨਾ ਛਿੱਲਣ, ਹਾਂ ਕਿਆ ਛਿੱਲਣ,
ਜਿਹੜੇ ਪੱਕੇ ਜਿਹੇ ਨੇ ਬੀ ਕੱਢ ਲੈਂਦੇ ਆ, ਜਿਹੜੇ ਕੱਚੇ ਉਹਨਾਂ ਦੇ ਚੀਰ
ਜਿਹੜੀਆਂ ਪੱਕੀਆਂ ਇਹਨਾਂ ਦੇ ਬੀਜ ਕੱਢਣੇ ਆ, ਬਾਕੀ ਕੱਟਣੀਆਂ ਏ।
ਕੱਟ ਕੇ ਪਾ ਲਾਂਗੇ।
ਤੇ ਅੱਧਾ ਅੱਧਾ ਟੱਬਰ ਖਾਊਗਾ ਭਰਿੰਡੀਆਂ, ਅੱਧਾ ਅੱਧਾ ਫਲੀਆਂ, ਹਨਾ।
ਅੱਧਾ ਆ ਫਲੀਆਂ ਖਾਊਗਾ।
ਦੇਖ ਲਓ, ਟੱਬਰ ਇੱਕ ਹੈ, ਸਬਜ਼ੀਆਂ ਵੰਡ ਵੰਡ ਕੇ ਖਾਂਦੇ, ਕਿਉਂਕਿ ਨਾ ਗਰਮੀਆਂ ਗਰਮੀਆਂ ਅੱਧਾ ਕੁਛ ਕੋਈ ਨਹੀਂ ਖਾਂਦਾ, ਅੱਧੀ ਕੋਈ ਨਹੀਂ ਖਾਂਦਾ, ਹਨਾ।
ਅਬੂ ਵੀ ਨਹੀਂ ਖਾਂਦਾ ਹਨਾ ਅਬੂ?
ਇਹਦੇ ਕਰਕੇ ਫਿਰ ਸਾਨੂੰ ਔਖਾ। ਇਸ ਕਰਕੇ ਅੱਜ ਦੋ ਦੋ ਸਬਜ਼ੀਆਂ ਬਣਨ ਵਾਲੀਆਂ ਏ, ਵੀ ਜਿਹਨੇ ਜਿਹੜੀ ਖਾਣੀ ਖਾਓ, ਨਹੀਂ ਖਾਣੀ ਆਪਣੀ ਅਚਾਰ ਨਾਲ ਖਾਓ।
ਅਬੂ ਵੀ ਇਨਵਰਟਰ,
ਤੀਜੀ ਸਬਜ਼ੀ ਅਚਾਰ ਹਰ ਦਹੀਂ ਹੈ।
ਅਬੂ ਵੀ ਇਨਵਰਟਰ,
ਅਬੂ ਵੀ ਫਲੀਆਂ ਸਮਾਰਨ 'ਚ ਹੈਲਪ ਕਰ ਰਿਹਾ ਏ। ਕਿੰਨੀਆਂ ਕੇ ਹੈਲਪ ਕਰੇਗਾ ਅਬੂ? ਓਏ ਅਬੂ, ਇਹਦਾ ਖੰਡਾਰਾ ਪਾ ਰਿਹਾ ਏ।
ਅਬੂ ਦਾ ਵਿੱਚ ਪਾ ਰਿਹਾ।
ਉਦਣ ਬੀਬੀ ਸਮਾਰ ਕੇ ਰੱਖੀ ਗਈ, ਆਪ ਥੱਲੇ ਸਿੱਟੀ ਗਿਆ।
ਦੇਖ ਕੇ ਫਲੀਆਂ ਭੱਜਿਆ, ਫਲੀਆਂ ਦੇਖ ਕੇ ਭੱਜਿਆ ਉੱਥੋਂ। ਔਰ ਇਨਵਰਟਰ ਛੇੜ ਰਿਹਾ ਸੀ। ਹਾਂ, ਕੱਲ੍ਹ ਨੂੰ ਇਲਾਜ ਹੋ ਜੂ ਇਨਵਰਟਰ ਦਾ ਵੀ, ਹਨਾ।
ਭਿੰਡੀਆਂ ਕਰੇਂਗੀ ਕਾ ਲੋਬੀਆ?
ਦੋਹੇ ਦੋਹੇ ਬਣੂਗੀਆਂ।
ਅੱਛਾ, ਦੋਏ ਬਣ ਗਏ।
ਹੂੰ, ਜਿਹਨੇ ਦੋ ਪੰਤੀਆਂ ਸ਼ਾਹੀ ਖਾਣਾ।
ਚੱਲ।
ਪਾ ਕੇ ਖਾਂਦਾ।
ਹਾਂ, ਤੀ ਤੀਜਾ ਦਹੀਂ।
ਚੱਲ।
ਹਾਂ, ਹੁਣ ਸਭ ਦੀ ਪਸੰਦ ਦੀ ਸਬਜ਼ੀ ਬਣੇ ਕਰੂਗੀ, ਜਿਹੜੀ ਵੀ ਉਤਰੇ ਕਰੂਗੀ ਥੋੜੀ ਥੋੜੀ।
ਹੋਰ ਅਬੂ ਕੀ ਖਾਊਗਾ?
ਥੋੜੀ ਜੀ ਥੋੜੀ ਜੀ ਇਹ ਤੀ, ਥੋੜੀ ਜਿਹੀਆਂ ਭਿੰਡੀਆਂ ਬਸ, ਇੰਨੀਆਂ ਜ਼ਿਆਦਾ ਵੀ ਨਹੀਂ ਹੈਗੀਆਂ। ਇੰਨੀ ਇੰਨੀ ਚੀਜ਼ ਨਾਲ ਤਾਂ ਫਿਰ ਸਰਦਾ ਵੀ ਨਹੀਂ ਹੈਗਾ।
ਥੋੜੇ ਜਿਹੇ
ਨਾ ਨਾ।
ਕਿੱਥੇ ਸਰਦਾ ਇੰਨੀ ਇੰਨੀ ਚੀਜ਼ ਨਾਲ।
ਦੋਏ ਬਣਾ ਲਿਓ।
ਹੋਰ ਕਿਆ। ਕਿਉਂ ਬਣ ਰਿਹਾ ਆ ਗਈ ਜੇ ਮੈਂ ਕਿਹਾ। ਯੂਵੀ ਆ ਗਿਆ ਸਕੂਲ ਤੋਂ। ਲੋ ਜੀ, ਯੂਵੀ ਵੀ ਆ ਗਿਆ ਸਕੂਲ ਤੋਂ। ਢਾਈ ਵੱਜ ਗਏ, ਛੁੱਟੀ ਦੋ ਵਜੇ ਹੁੰਦੀ ਆ ਪਰ ਪਹੁੰਚਦਾ ਢਾਈ ਵਜੇ ਆ। ਕਿਉਂ ਵੇ? ਹੈ
ਅਬੂ ਆ ਗਿਆ ਮੇਰਾ।
ਕੀ ਕਰ ਰਿਹਾ?
ਮੇਰਾ ਮੈਂ ਮੇਰਾ ਬਾਬੂ।
ਤੇਰੇ ਪਾਪਾ ਮੱਛਰਦਾਨੀ ਕਹਿ ਰਿਹਾ ਸੀ।
ਆਹੋ, ਆਪਾਂ ਚਾਹ ਪੀ ਲਾਂ।
ਕਹਿੰਦਾ ਮੱਛਰਦਾਨੀ ਲਿਆਈਏ।
ਮੇਰਾ ਮੈਚ ਸੀ।
ਗਰਮੀ ਨਾ ਹੁਣ ਉਹ ਕਰਕੇ ਨਾ, ਬਰਸਾਤ ਕਰਕੇ ਮੱਛਰ ਬਹੁਤ ਆਉਣ ਲੱਗ ਗਏ ਉਰੇ ਮੈਸਾਂ ਨੂੰ, ਤਾਂ ਕਰਕੇ ਹੁਣ ਉੱਧਰ ਵੀ ਮੱਛਰਦਾਨੀਆਂ ਲਾਤੀਆਂ ਹਨਾ। ਮੈਂ ਕਿਹਾ ਬਰਸਾਤ ਦੇ ਮੌਸਮ ਕਰਕੇ ਮੱਛਰ ਆ ਗਏ ਹਨਾ ਮੈਸਾਂ ਕਿ ਨਹੀਂ, ਵੱਢ ਵੱਢ ਖਾਂਦੇ ਨੇ, ਫਿਰ ਦੁੱਧ 'ਚ ਵੀ ਕਹਿੰਦੇ ਘਾਟ ਪੈਂਦੀ ਹੈ, ਇਸ ਕਰਕੇ ਫਿਰ ਵੀ ਮੱਛਰ ਦੁਖੀ ਹੁੰਦੀਆਂ ਨੇ ਹਨਾ ਮੱਝਾਂ, ਕਿਉਂਕਿ ਮੱਝਾਂ ਵੀ ਤਾਂ ਆਖਰ ਨੂੰ ਜਾਨਵਰ ਨੇ, ਇਹਨਾਂ ਨੂੰ ਵੀ ਮੱਛਰ ਲੜਦਾ, ਤਾਂ ਕਰਕੇ ਉੱਧਰ ਵੀ ਮੱਛਰਦਾਨੀ ਲਾਤੀ, ਇੱਧਰ ਵੀ ਅਸੀਂ ਮੱਛਰਦਾਨੀ ਲਾਤੀ।
ਹੋਰ। ਹੂੰ। ਹੋਰ।
ਸਾਰਾ ਘਰ ਮੱਛਰਾਂ ਦਾ ਪੀਲਾ ਪੀਲਾ ਹੋ ਗਿਆ। ਇੱਧਰ ਵੀ ਪੀਲੀ ਮੱਛਰਦਾਨੀ ਲੱਗੀ, ਇੱਧਰ ਵੀ। ਹੁਣ ਮੱਛਰ ਨਹੀਂ ਇੱਕ ਵੀ ਅੰਦਰ ਵੜੂਗਾ। ਆਲੇ ਦੁਆਲੇ ਤੇ ਦੇਖੋ ਸਾਰਾ ਢੱਕਤਾ, ਉੱਧਰ ਵੀ ਇੱਧਰ ਵੀ। ਇਸ ਵਾਰ ਮੱਛਰਾਂ ਨੂੰ ਆਰਾਮਦਾਰੀ ਹੋ ਜੂਗੀ ਹਨਾ। ਨਾ ਮੱਛਰਾਂ ਨੂੰ ਕਹਿ ਰਹੀ, ਮੈਸਾਂ ਨੂੰ
ਹੋਰ ਮੱਛਰ ਉਹ ਬਹੁਤ ਆ।
ਹਨਾ, ਮੈਸਾਂ ਨੂੰ ਆਰਾਮਦਾਰੀ ਹੋ ਜੂਗੀ ਇਸ ਸਾਲ ਤਾਂ।
ਮੈਂ ਕਿਹਾ ਸਿਰੇ ਥੇ ਨਹੀਂ ਆ ਜੂਗੀ ਇਹ, ਹਨਾ?
ਹੈਂ?
ਸਿਰੇ ਥੇ ਨਹੀਂ ਆ ਜੂਗੀ।
ਤੇਰੇ ਨਹੀਂ ਆਉਂਦੀ ਨਹੀਂ, ਉਹ ਉੱਤੇ ਦਾ ਫਸ ਰਿਹਾ।
ਕਿਹੜਾ ਫਸ ਪਿਆ ਵਾ?
ਪਿੱਛੇ ਰੱਖਣਾ ਤਾਂ ਮੈਂ ਬੰਨ ਰਿਹਾ।
ਫਿਰ ਰੱਸੀ ਹੋਰ ਲਿਆਵਾਂ? ਆ ਕੀ ਕਰਨਾ ਹੈ?
ਨਾ ਤੂੰ ਨੀਵੀਂ ਦੇਖੋ ਨਾ।
ਕੀ ਕਰਨਾ?
ਟਿਕ ਜੂ ਰਮਨ ਨਾਲ।
ਹਾਂ, ਠੀਕ ਜੂ।
ਇੱਟ ਉੱਟ ਧਰੀ ਜਾਊ।
ਹਾਂ, ਧਰੀਆਂ ਜਾਣਗੀਆਂ।
ਤਾਂ ਹੀ ਪੁੱਛਿਆ ਨਾ ਮੈਂ ਤੈਨੂੰ।
ਠੀਕ ਜਾਣਗੀਆਂ।
ਪਾਣੀ ਛੱਡ ਗਿਆ, ਪਤਲਾ ਹੋ ਗਿਆ ਹੋਣਾ।
ਧੁੱਪ ਚ ਹੋ ਗਿਆ।
ਠੀਕ ਕਰੇ।
ਹਾਂ, ਠੀਕ ਆ। ਬੰਦ ਪਏ ਨੇ।
ਹਾਂ,
ਉਹ ਤਾਂ ਠੀਕ ਹੈ। ਫਿਰ ਇਹ ਹੁਣ ਤਾਕਤਾਂ ਲੱਗੀ ਵੀ ਆ, ਤਾਂ ਖੁੱਲੀ ਆ ਇਹ। ਜੁੜ ਜੂਗਾ
ਕੱਢਦੇ ਡੰਡੇ ਕਿਤੇ।
ਅੰਦਰ ਨੂੰ।
ਉਹ ਹਾਂ, ਖੋਲਦੇ ਖੋਲਦੇ ਐਸੇ ਚੱਕਦੇ ਪੱਥਰ ਚੋਂ ਪੱਥਰ ਚ।
ਮੈਂ ਕਿਹਾ ਮੱਛਰਾਂ ਦਾ ਘਰ ਵੀ ਢੱਕ ਨਾ, ਮੱਛਰ ਫੇਰ ਬੋਲਤਾ ਮੱਛਰ, ਮੈਸਾਂ ਦਾ ਘਰ ਵੀ ਢੱਕ ਹੋ ਗਿਆ।
ਮੱਛਰ ਹੋ ਗਏ।
ਬਹੁਤ ਮੱਛਰ ਹੋ ਗਏ, ਇਹ ਵੀ ਤਾਂ ਦੁਖੀ ਹੁੰਦੇ ਨੇ ਹੈ।
ਅੱਗੇ ਤਾਂ ਹੋਰ ਵੀ ਹੋਣਗੇ ਸਾਉਣ ਚ, ਸਾਉਣ ਚ ਹੋਰ ਵੀ।
ਹੋਰ ਮੀਂਹ ਪੈਣਗੇ ਜਦ, ਇਹਦਾ ਧੁੱਪ ਕਰਕੇ ਮਰੇ ਪਏ ਤੇ ਮੱਛਰ ਵਿਚਾਰੇ। ਕੱਢ ਲਈਆਂ। ਅੱਛਾ ਹਾਂ ਸੱਚ ਵੀ ਦੋ ਸਬਜ਼ੀਆਂ ਕਰਨੀਆਂ ਤੇ ਹਨਾ।
ਫੇਰ ਮੁੱਲ ਲਈਆਂ ਨੇ।
ਆਹਾ
ਹੋਰ
ਮੁੱਲ ਲੈ ਲੀਆਂ।
ਫਿਰ ਹੋਰ ਹੁਣ
ਅੱਛਾ ਜਿਹੜਾ ਭਾਈ ਉਰੇ ਬੋਲ ਰਿਹਾ ਤੇ ਸਬਜ਼ੀ ਵਾਲਾ, ਤੁਹਾਨੂੰ ਹੀ ਰੋਕਿਆ ਪਤਾ, ਦੱਸ ਤਾਂ ਦਿੰਦੇ ਫਿਰ ਪਹਿਲਾਂ।
ਹੋਰ
ਮੁੱਲ ਕਾਹਨੂੰ ਕਰਨੀ ਨਾ ਕਰਨੀ ਤੀ ਆਪ ਨਹੀਂ ਹੈ ਤੀਆਂ ਨਾ ਸਹੀ ਹੈ।
ਜਗ੍ਹਾ ਜੀ ਹੈ ਤੀ ਕੋਈ ਹੈ ਤੀ ਕੋਈ ਭਾਜੀ।
ਆਲੂ ਜ਼ਿਆਦੇ ਪਾ ਲੈਂਦੇ ਫਿਰ ਸਰ ਜਾਂਦਾ, ਨਹੀਂ ਕੋਈ ਮੂੰਗੀ ਮਸਰੀ ਦਾਲ ਕੱਲ੍ਹ ਆ ਤਾਂ ਗਈ ਤੀ, ਮੂੰਗੀ ਮਸਰੀ ਬਣਾ ਲੈਂਦੇ
ਫਿਰ ਮੂੰਗੀ ਮਸਰੀ ਕਿਹੜਾ ਮਹਾ ਇੱਕੋ ਦਿਨ ਹੋ ਜੂ, ਕਿਹੜਾ ਇੱਕੋ ਦਿਨ ਹੋ ਜੂ ਮੂੰਗੀ ਮਸਰੀ, ਕੱਲ੍ਹ ਕਰ ਜੂ।
ਹੈ। ਸਾਰਿਆਂ ਦੇ ਖਾਣ ਦਾ ਪੰਗਾ ਏ, ਨਹੀਂ ਤਾਂ ਇੱਕ ਸਬਜ਼ੀ ਚੱਲ ਐ ਦੋ ਆਲੂ ਵੱਧ ਪਾ ਲਏ, ਕੋਈ ਫਲੀਆਂ ਨਹੀਂ ਖਾਂਦਾ, ਕੋਈ ਭਰਿੰਡੀਆਂ ਨਹੀਂ ਖਾਂਦਾ।
ਹੋਰ ਕਹੀ ਜਾਈ। ਹੁਣ ਇੱਕ ਦਿਨ ਇੱਕ ਡੰਗ ਸਰ ਜਾਂਦਾ ਸਾਰਿਆਂ ਨੂੰ।
ਹੋਰ
ਉਹ ਇਹ ਭਰਿੰਡੀਆਂ ਨਾਲ ਇੱਕ ਡੰਗ ਲੋਹੇ ਦੇ ਫਲੀਆਂ ਕਰ ਲੈਂਦੇ ਆਲੂ ਪਾ ਕੇ।
ਲਓ ਜੀ, ਹੁਣ ਵੱਜ ਗਏ, ਟਾਈਮ ਹੋ ਗਿਆ ਸਾਢੇ ਚਾਰ ਦਾ। ਹੁਣ ਮੈਂ ਆ ਗਈ ਬਾਹਰ ਸਬਜ਼ੀ ਧਰਨ। ਹਜੇ ਇੱਕ ਸਬਜ਼ੀ ਨੂੰ ਤੜਕਾ ਲਾਣਾ ਏ, ਦੂਜੀ ਨੂੰ ਮੇਰੀ ਦਰਾਣੀ ਲਾਊਗੀ। ਦੂਈ ਜਿਹੜੀ ਥੋੜੀ ਆ ਉਹਦੀ ਫਲੀਆਂ ਦੀ ਸਬਜ਼ੀ ਨੂੰ ਮੈਂ ਲਾਉਂਗੀ, ਭਿੰਡੀਆਂ ਨੂੰ ਤੂੰ ਲਾਏਂਗੀ, ਹਨਾ?
ਹਾਂ, ਕਿਉਂ ਕਿਉਂਕਿ ਹੁਣ ਪਹਿਲਾਂ ਆਪਾਂ ਗੱਲ ਕਰੀ ਲਈ ਹੋਣੀ ਮੈਨੂੰ ਲੱਗਦਾ ਤੁਸੀਂ।
ਕਰ ਲਈ, ਦੱਸਤਾ ਵੀ ਬਈ ਹੁਣ
ਹਾਂ, ਦੱਸਤਾ ਹੋਣਾ ਵੀ ਅੱਧੇ ਖਾਂਦੇ ਅੱਧੇ ਖਾਂਦੇ ਨੀ ਹੈਗੇ।
ਅੱਧੇ ਕੋਈ ਸਬਜ਼ੀ ਖਾਂਦਾ, ਅੱਧੇ ਕੋਈ ਸਬਜ਼ੀ ਖਾਂਦਾ, ਇਸ ਕਰਕੇ ਹਨਾ ਟੱਬਰ ਇੱਕ ਚ ਦੋ ਦੋ ਸਬਜ਼ੀਆਂ ਬਣ ਰਹੀਆਂ।
ਦੋ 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 ਬਣ ਰਹੀਆਂ ਨੇ, ਇੱਕ ਵਾਰ ਇੱਕ ਦੋ ਵਾਰ ਆਪਾਂ ਪਹਿਲਾਂ ਵੀ ਤਾਂ ਬਣਾਈਆਂ ਨੇ।
ਬਣਾਈਆਂ ਨੇ ਆ ਤਾਂ।
ਫਿਰ ਐਂ ਵੀ ਇੱਕ ਨੂੰ ਤੁਸੀਂ ਲਾ ਲੈਂਦੇ, ਇੱਕ ਨੂੰ ਮੈਂ ਲਾ ਲੈਂਦੀ ਤੜਕਾ।
ਹਾਂ, ਇੱਕ ਵਾਰੀ ਪਹਿਲਾਂ ਵੀ ਬਣਾਈਆਂ ਤੀਆਂ।
ਹੂੰ, ਬਣਾਈਆਂ ਨੇ। ਸਵੇਰੇ ਕਈ
ਦੋ ਸਬਜ਼ੀਆਂ ਬਣਾਉਣੀਆਂ ਨਾ ਸਿਆ ਆਹ ਗਰਮੀ ਚ ਜ਼ਿਆਦਾ ਔਖੀਆਂ ਏ ਹੁਣ ਫਿਰ।
ਇੱਕ ਦੱਸਿਆ ਤਾਂ ਹੋਇਆ ਆਪਾਂ, ਜਾਂ ਮੈਂ ਬਣਾ ਲੈਂਦੀ, ਤੁਸੀਂ ਬਣਾ ਲੈਂਦੇ, ਮੰਮੀ ਵੀ ਬਣਾ ਲੈਂਦੀ ਹੈ, ਤਿੰਨਾਂ ਚ ਸਾਡੀ ਜਿਹੜਾ ਮਰਜ਼ੀ ਕਰਦਾ ਉਹੀ ਬਣਾ ਲੈਂਦੀ ਹੈ।
ਹਾਂ, ਉਹੀ ਬਣਾ ਲੈਂਦੇ ਆ, ਪਰ ਉਹ ਜਿਹੜਾ ਘਰ ਦਾ ਜਿਵੇਂ ਅੰਦਰਲਾ ਕੰਮ ਹੈ, ਉਹ ਜ਼ਿਆਦਾਤਰ ਅਸੀਂ ਦੋਹੇ ਸਾਂਭ ਲੈਂਦੀਆਂ ਨੇ।
ਹਾਂ। ਕੰਮ ਆ। ਹਾਂ, ਮੰਮੀ ਮੱਝਾਂ ਦਾ ਕਰਦੇ ਆ।
ਮੱਝਾਂ ਮੱਝਾਂ ਦਾ ਹੀ ਕਰਦੇ ਨੇ, ਹਾਂ।
ਭੁੱਖ ਲੱਗ ਰਹੀ ਹੈ ਮੈਨੂੰ ਤਾਂ ਅੱਜ।
ਹੈਂ?
ਭੁੱਖ ਲੱਗ ਰਹੀ ਆ।
ਮੈਨੂੰ ਤਾਂ ਆਪ ਲੱਗ ਰਹੀ ਹੈ।
ਸਵੇਰ ਦੀ ਰੋਟੀ ਖਾਧੀ ਹੋਈਆਂ ਨੇ ਦੋ।
ਹੋਰ ਦੇਖੀ ਦੇਖੀ ਤੇਲ ਪਾਉਣ ਨਾਲ ਕਿਵੇਂ ਰਿੱਝਿਆ, ਦੇਖ ਪੂਰੀ ਕੜਾਹੀ ਤੱਤੀ ਤੀ।
ਗਰਮ ਹੋ ਗਈ, ਆਪਾਂ ਗੱਲਾਂ ਮਾਰਨ ਲੱਗ ਗਈਆਂ।
ਅਸੀਂ ਗੱਲਾਂ ਲੱਗ ਗਈਆਂ ਮਾਰਨ ਤੇ ਇੰਨੇ ਚ ਸਾਡੀ ਕੜਾਹੀ ਐਨ ਰਿੱਝਦੀ ਹੋ ਗਈ।
ਬਾਲਾਂ ਦੀਆਂ ਗੱਲਾਂ ਕਰਨ ਲੱਗ ਗਈਆਂ, ਬਾਲ ਝੜ ਰਹੇ ਨੇ।
ਹਾਂ, ਮੈਨੂੰ ਵੀ ਇੱਕ ਕਮੈਂਟ ਆਇਆ ਤਾਂ, ਸ਼ਾਇਦ ਉਹਨੇ ਤੇਰੀ ਵੀਡੀਓ ਦੇਖੀ ਹੋਣੀ, ਵੀ ਵਾਲਾਂ ਬਾਰੇ ਕੁਛ ਪੁੱਛਣਾ ਤਾਂ।
ਹੂੰ ਹੂੰ।
ਮੈਂ ਕਿਹਾ ਵੀ ਫਿਰ ਮੈਨੂੰ ਕੋਈ ਜਵਾਬ ਨਹੀਂ ਦਿਆ ਪਰ ਕਿਉਂਕਿ ਮੈਨੂੰ ਮੈਨੂੰ ਪਤਾ ਨਹੀਂ ਤਾਂ।
ਆਪਾਂ ਦੁਬਾਰੇ ਪਾ ਦਾਂਗੇ। ਖਾਸੇ ਸਵਾਲ ਹੋਰ ਵੀ ਆ ਰਹੇ ਨੇ। ਆਹ ਤਾਂ ਪਾਣ ਸਾਰੇ ਹੋ ਗਏ ਤੁਹਾਡੇ ਪਿਆਜ਼ ਤਾਂ।
ਹਾਂ, ਦੋ ਆ ਦੇਖੋ, ਐਨ ਭੁੰਨ ਹੋ ਗਏ ਪਿਆਜ਼, ਐਨ ਹੋ ਗਿਆ ਨਾ।
ਤੇਲ ਗਰਮ ਤਾਂ ਨਾ ਕੁਛ ਗਰਮੀ ਤਾਂ ਇੰਨੀ ਪੈ ਰਹੀ ਹੈ ਪਹਿਲਾਂ ਹੀ।
ਹਾਂ,
ਮਿੰਟ ਚ ਭੁੰਨ ਹੋ ਗਿਆ ਤਾਂ, ਮਿੰਟ ਵੀ ਨੀ ਲੱਗਿਆ।
ਹੋਰ ਹਾਂ,
ਸਬਜ਼ੀ ਵੀ ਘੱਟੇ ਆ।
ਬਸ ਥੋੜੀ ਹੋਈ ਹੈ ਸਬਜ਼ੀ ਤਾਂ, ਫਲੀਆਂ ਤਾਂ ਥੋੜੀ ਜਿਹੀਆਂ ਹੀ ਤੀਆਂ, ਭਿੰਡੀਆਂ ਵੀ ਥੋੜੀਆਂ ਹੀ ਤੀਆਂ, ਅੱਧੀਆਂ ਮੁੱਲ ਲਈਆਂ ਨੇ ਭਿੰਡੀਆਂ।
ਸਬਜ਼ੀ ਹਟ ਗਈ ਸਾਡੇ ਹੁਣ ਲੱਗਣੋਂ।
ਸਬਜ਼ੀ
ਹੁਣ ਗਰਮੀ ਕਾਰਨ ਖਤਮ ਹੋ ਗਈ ਸਬਜ਼ੀ।
ਸਬਜ਼ੀ ਹਾਂ, ਗਰਮੀ ਕਰ ਹਾਏ ਦੇਖੀ ਆਲੂ ਥੱਲੇ ਲੱਗ ਰਹੇ ਆ।
ਪਾਣੀ ਪਾ ਦੋ ਜਾਂ ਪਾਣੀ ਲਿਆਓ।
ਪਾਣੀ ਪਾਵਾਂ? ਫਟਾਫਟ ਪਾਣੀ ਲੈ ਕੇ ਆਈ ਭੱਜ ਕੇ।
ਟੂਟੀ ਨੇੜੇ ਓ ਆ, ਨੇੜੇ ਹੀ ਆ।
ਹੈ ਹੋਰ
ਗਰਮੀ ਜ਼ਿਆਦੇ ਆ ਨਾ, ਸੇਕ ਪੈ ਰਿਹਾ ਤਾਂ ਕਰਕੇ।
ਗਰਮੀ ਜ਼ਿਆਦਾ ਕਾਹਨੂੰ ਕੜਾਹੀ ਧਰ ਕੇ ਨਾ ਅਸੀਂ ਗੱਲਾਂ ਲੱਗ ਗਈਆਂ ਮਾਰਨ, ਆਨੇ ਨੂੰ ਉਹ ਕੜਾਹੀ ਰਿੱਝ ਗਈ ਪੂਰੀ।
ਗੱਲਾਂ ਲੱਗ ਗਈਆਂ ਸੀ, ਬਾਲਾਂ ਦੀਆਂ ਗੱਲਾਂ ਕਰਨ ਲੱਗ ਗਈਆਂ। ਬਾਲਾਂ ਦੀਆਂ ਗੱਲਾਂ ਕਰਨ ਲੱਗ ਗਈਆਂ।
ਆ ਵਾਲਾਂ ਦੀਆਂ ਗੱਲਾਂ ਕਰਨ ਲੱਗ ਗਈਆਂ। ਹੁਣ ਕੜਾਹੀ ਥੋੜੀ ਠੰਡੀ ਪੈ ਜੂਗੀ।
ਹੂੰ।
ਦੇਖੋ ਲਓ ਜੀ, ਸਬਜ਼ੀ ਦਈ ਧਰ, ਹੁਣ ਇਹ ਹੌਲੀ ਹੌਲੀ ਰਿੱਝ ਜੂਗੀ। ਜਦ ਇਹ ਰਿੱਝ ਗਈ, ਪੱਕ ਜੂਗੀ, ਫਿਰ ਨਾਲ ਦੀ ਨਾਲ ਦੂਜੀ ਸਬਜ਼ੀ ਵੀ ਧਰਨੀ ਹੈ, ਕਿਉਂਕਿ ਕੋਈ ਕੋਈ ਸਬਜ਼ੀ ਨਹੀਂ। ਹੁਣ ਬਾਰ ਬਾਰ ਸਾਰੀ ਵੀਡੀਓ 'ਚ ਆਹੀ ਦੱਸਿਆ ਇਹ ਵੀ ਕੋਈ ਸਬਜ਼ੀ ਨਹੀਂ ਖਾਂਦੇ ਇੱਕ।
ਤਾਂ ਕਰਕੇ ਜਿਹੜੀ ਜਿਹਨੂੰ ਪਸੰਦ ਹੋਈ ਉਹੀ ਖਾ ਲੈਣਗੇ। ਲਓ ਜੀ, ਰੋਟੀ ਮੈਂ ਪਾ ਲਈ ਯੂਵੀ ਦੀ। ਯੂਵੀ ਅੱਜ ਕਹਿੰਦਾ ਮੈਨੂੰ ਦੋਨੋਂ ਸਬਜ਼ੀਆਂ ਦੋ ਮੰਮਾ, ਕਿਉਂਕਿ ਉਹਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਆ। ਯੂਵੀ ਨੂੰ ਦੋ ਸਬਜ਼ੀਆਂ ਮੰਗ ਰਿਹਾ ਏ।
ਅੱਜ ਉਹਨੇ ਰੋਟੀ ਖਾਈ ਦੁਪਹਿਰੇ।
ਹੈ
ਇਹਨੂੰ ਵੀ ਨਵਾ ਕੇ ਖਵਾਉਂਦੀ ਆ।
ਅੱਜ ਦੁਪਹਿਰੇ ਉਹਨੇ ਸਕੂਲ ਤੇ ਆ ਕੇ ਰੋਟੀ ਖਾਧੀ ਨਹੀਂ, ਇਸ ਕਰਕੇ
ਹੁਣ ਛੇਤੀ ਖਾ ਰਿਹਾ।
ਹੁਣ ਛੇਤੀ ਖਾ ਰਿਹਾ। ਉਹਨੂੰ ਦੋ ਭਿੰਡੀਆਂ ਵੀ ਮੰਗਵਾਈਆਂ, ਕਹਿੰਦਾ ਅੱਜ ਇੰਨੀ ਭੁੱਖ ਲੱਗ ਰਹੀ ਹੈ ਮੈਨੂੰ, ਸਬਜ਼ੀਆਂ ਦੋਨੇ ਦੋ, ਨਾਲ ਠੰਡੀ ਠੰਡੀ ਲੱਸੀ।
ਭਿੰਡੀਆਂ ਦਾ ਖਾਂਦਾ ਨਹੀਂ ਨਾਲੇ। ਦੇ ਦਿਆ ਕਰੋ ਰੋਟੀ ਦੁਪਹਿਰੇ।
ਹੈ ਅੱਜ ਹੀ ਨਹੀਂ ਦਈ, ਮੈਂ ਰੋਜ਼ ਦੰਨੀ ਐ, ਅੱਜ ਹੀ ਨਹੀਂ ਮੈਂ ਦਈ।
ਦੇ ਦਿਆ।
ਲੈ ਯੂਵੀ ਤੇਰੀ ਰੋਟੀ।
ਦੋ ਦੋ ਸਬਜ਼ੀਆਂ।
ਹਾਏ ਹਾਏ, ਲੱਸੀ ਚੱਕ ਪਹਿਲਾਂ, ਲੱਸੀ ਚੱਕ ਕੇ ਉੱਥੇ ਧਰ ਅਲਮਾਰੀ ਤੇ। ਲੈ ਲਓ ਜੀ, ਰੋਟੀ ਖਾਓ। ਹਾਂ, ਪਹਿਲਾਂ ਹੁਣ ਤੇਰੇ ਨੂੰ ਜੱਜ ਬਣਾਇਆ ਹੋਇਆ, ਫਿਰ ਅਬੂ ਨੂੰ ਬਣਾਵਾਂਗੇ ਵੀ ਅਬੂ ਕੈਸੇ ਲੱਗਾ ਖਾਣਾ ਅਬ।
ਤਿੰਨ ਫਿਰ ਦੱਸਿਆ ਕਰੂਗਾ ਜਦ ਦੋ ਢਾਈ ਸਾਲ ਦਾ ਹੋ ਗਿਆ।
ਹੈਂ? ਹਾਂ, ਹੁਣ ਤੂੰ ਦੱਸ ਵੀ ਕੈਸੀ ਲੱਗੀ ਸਬਜ਼ੀ, ਕਿਉਂਕਿ ਭੁੱਖੇ ਬੰਦੇ ਨੂੰ ਤਾਂ ਘੀਆ ਦੀ ਵੀ ਵਧੀਆ ਲੱਗੂਗੀ। ਐਨੀ ਟੇਸਟੀ ਭਿੰਡੀਆਂ ਦੀਆਂ ਭਿੰਡੀਆਂ ਪਹਿਲੀ ਵਾਰ ਖਾਈਆਂ ਹੋਣੀਆਂ ਨੇ, ਨਹੀਂ ਤਾਂ ਗੱਠੀ ਚੁੱਕ ਚੁੱਕ ਖਾਂਦਾ ਏ। ਇੱਧਰ ਆ ਗਿਆ ਅਬੂ। ਨੋ ਅਬੂ
ਬਹੁਤ ਟੇਸਟੀ, ਅੰਤ ਤੋਂ ਖਤਰਨਾਕ।
ਹੈ। ਚਲੋ ਬਾਈ, ਹੂੰ ਨਾਲੇ ਰੋਟੀ ਠਹਿਰ ਕੇ।
ਨਹਾਉਣਾ ਹਾਲੇ ਮੈਂ ਮਾੜਾ ਡਾਕਟਰ, ਹਾਂ, ਡਾਕਟਰ ਆ ਰਿਹਾ।
ਆ ਕੇ ਬੈਠਾ ਡੱਡੂ, ਮਨ ਲੱਗਿਆ ਕਿਤੇ ਉਹ ਹੈ। ਲੋ ਜੀ, ਖਾਣਾ ਪੀਣਾ ਰਾਤ ਦੀ ਰੋਟੀ ਸਾਰਾ ਹੋ ਗਿਆ, ਸਾਰਾ ਕੰਮ ਗਿਆ ਨਿਬੜ। ਬਸ ਥੋੜੇ ਜਿਹੇ ਭਾਂਡੇ ਆ ਸਿੰਕ 'ਚ, ਉਹ ਮਾਂਜਣੇ ਆ ਤੇ ਦਹੀਂ ਜਮਾਉਣਾ ਹੈ ਬਸ। ਦੁੱਧ ਠੰਡਾ ਹੋ ਗਿਆ ਦਹੀਂ ਵਾਲਾ ਤੇ ਟੋਟਲੀ ਆਪਣਾ ਖਾ ਸਾਰਾ ਕੰਮ ਗਿਆ ਬਾਕੀ ਨਿਬੜ। ਤੇ ਰਸੋਈ ਵੀ ਬਸ ਥੋੜ੍ਹੀ ਜਿਹੀ ਸਾਫ਼ ਜੀ, ਕਿਉਂਕਿ ਨਾ ਰਾਤ ਨੂੰ ਫਿਰ ਰਸੋਈ ਜੇ ਸਾਫ਼ ਕਰਨੇ ਸਵੇਰੇ ਕੰਮ ਕਰਨਾ ਸੌਖਾ ਹੋ ਜਾਂਦਾ ਵੀ ਮਤਲਬ ਸੈਲਫ ਸੁਲਫ ਆਪਾਂ ਸ਼ਾਮ ਨੂੰ ਕੰਮ ਕਰਦੇ ਹਾਂ ਹਨਾ, ਦਾਲ ਸਬਜ਼ੀਆਂ ਅੰਦਰ ਲਿਆਉਂਦੇ ਹਾਂ, ਧਰਦੇ ਹਾਂ, ਰੋਟੀ ਪਾਣੀ, ਉਹ ਸਬਜ਼ੀਆਂ ਭਾਜੀਆਂ ਪਾਉਂਦੇ ਵੀ ਖਿੰਡ ਜਾਂਦੀਆਂ ਨੇ ਥੋੜ੍ਹੀ ਬਹੁਤੀਆਂ। ਉਹ ਫਿਰ ਸਫਾਈ ਸੈਲਫ ਸੁਲਫ ਰਾਤ ਨੂੰ ਸਾਫ਼ ਕਰਕੇ ਪਏ ਤਾਂ ਚੰਗੀ ਤਰ੍ਹਾਂ ਹਨਾ, ਤਾਂ ਸਵੇਰੇ ਕੰਮ ਕਰਨਾ ਬਹੁਤ ਆਸਾਨ ਹੋ ਜਾਂਦਾ ਹੈ। ਤੇ ਬਸ ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀਗੀ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਉਂਦੀਆਂ ਹੋਣਗੀਆਂ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਵੀ ਇੱਕ ਜ਼ਰੂਰ ਕਰਿਆ ਕਰੋ, ਕਿਉਂਕਿ ਕਮੈਂਟ ਪੜ੍ਹ ਪੜ੍ਹ ਕੇ ਹੀ ਤੁਹਾਡੀ ਦਿਲ ਨੂੰ ਖੁਸ਼ੀ ਮਿਲਦੀ ਹੈ ਨਾ। ਕੋਈ ਕਮੀ ਵੀ ਹੁੰਦੀ ਹੈ ਤਾਂ ਵੀ ਜ਼ਰੂਰ ਦੱਸਿਆ ਕਰੋ। ਤੇ ਹੁਣ ਮਿਲਦੇ ਆ ਆਪਣੇ ਅਗਲੇ ਬਲੌਗ 'ਚ।